ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਮੈਂ ਆਪ ਸਭ ਨਾਲ JASSI MANN. ਦੇਖੋ ਜੀ, ਘਟਨਾਵਾਂ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਘਟਦੀਆਂ ਨੇ, ਹਰ ਰੋਜ਼ ਘਟਦੀਆਂ ਨੇ, ਪਲ ਪਲ ਘਟਦੀਆਂ ਨੇ, ਮਨ ਤੇ ਅਸਰ ਵੀ ਕਰਦੀਆਂ ਨੇ। ਨਹੀਂ ਭੱਜ ਸਕਦੇ ਅਸੀਂ ਬਹੁਤੀਆਂ ਸਥਿਤੀਆਂ ਤੋਂ। ਬਹੁਤ ਕੁਝ ਸੁਣਦੇ ਹਾਂ, ਹਰ ਕੋਈ ਸਾਨੂੰ ਆਪਣੇ ਤਰੀਕੇ ਨਾਲ ਚਲਾਉਣਾ ਚਾਹੁੰਦਾ ਹੈ। ਤੁਹਾਡੇ ਵਰਗਾ ਕੋਈ ਨਹੀਂ, ਕਿਉਂਕਿ ਤੁਹਾਡੇ ਅੰਗੂਠੇ ਵਰਗਾ ਸਾਈਨ ਇੰਨੇ ਲੋਕੀ ਹੋਣ ਦੇ ਬਾਵਜੂਦ ਕਿਸੇ ਨਾਲ ਨਹੀਂ ਮਿਲਦਾ। ਤੇ ਜੇ ਉਹ ਇੱਕ ਹੈ ਤੇ ਉਹਨੇ ਇੱਕ ਹੀ ਪੈਦਾ ਕੀਤਾ ਹੈ ਤੁਹਾਨੂੰ। ਤਾਂ ਤੁਸੀਂ ਸਿਰਫ ਆਪਣੇ ਆਪ ਨੂੰ ਪਹਿਚਾਨ ਕੇ ਆਪਣੇ ਆਪ ਲਈ ਅਗਰ ਇਸ ਦੁਨੀਆ ਵਿੱਚ ਆਪਣੀ ਜ਼ਿੰਦਗੀ ਕੱਢਦੇ ਹੋ ਤਾਂ ਸਮਝੋ ਤੁਸੀਂ ਜਦੋਂ ਹਰ ਕੋਈ ਆਪਾਂ ਹਰ ਕੋਈ ਜਦੋਂ ਇਸ ਦੁਨੀਆ ਤੋਂ ਜਾਈਏ, ਕਿਉਂਕਿ ਜਾਣਾ ਸਭ ਨੇ ਆ, ਕਮ ਸੇ ਕਮ ਇਹ ਮਨ ਵਿੱਚ ਨਾ ਰਹਿ ਜਾਏ ਕਿ ਉਹ ਥੋੜਾ ਸਮਾਂ ਹੋਰ ਹੁੰਦਾ, ਆਹ ਕਰ ਲੈਂਦੇ, ਆਹ ਹੋ ਜਾਂਦਾ। ਆਪਣੇ ਲਈ ਤੇ ਜਿਉਆ ਹੀ ਨਹੀਂ। ਜਿਹੜੀ ਚੀਜ਼ਾਂ ਦੇ ਪਿੱਛੇ ਭੱਜਦੇ ਰਹੇ, ਉਹ ਬਣਾਉਂਦੇ ਰਹੇ, ਉਹ ਬਣੀਆਂ ਕਿਸੇ ਕੰਮ ਨਹੀਂ ਆਈਆਂ, ਨਹੀਂ ਆਉਂਦੀਆਂ ਜੀ। ਜੋ ਤੁਸੀਂ ਹੰਢਾ ਲਿਆ, ਜੋ ਤੁਸੀਂ ਖਾ ਲਿਆ, ਜੋ ਤੁਸੀਂ ਸਮੇਂ ਨੂੰ ਖੁਸ਼ੀ ਨਾਲ ਬਤੀਤ ਕਰ ਲਿਆ, ਚਾਹੇ ਗਮੀ ਨਾਲ ਬਤੀਤ ਕਰ ਲਿਆ, ਉਹਨੇ ਤੇ ਲੰਘ ਹੀ ਜਾਣਾ ਹੈ। ਖਾਧਾ ਪੀਤਾ ਵੀ ਸਵਾਦ ਤੇ ਟੇਸਟ ਮੁਤਾਬਕ ਚਿਹਰੇ ਤੇ ਅੱਖਾਂ ਦੀ ਚਮਕ ਦਿੰਦਾ ਹੈ। ਕਈ ਵਾਰੀ ਕੁਝ ਚੀਜ਼ਾਂ ਰੋਕ ਦਿੱਤੀਆਂ ਜਾਂਦੀਆਂ ਨੇ। ਕਿਹਨੇ ਰੋਕੀਆਂ? ਸਮਾਜ ਵਿੱਚ ਪਲਪਦੇ ਲੋਕਾਂ ਨੇ। ਜਦੋਂ ਤੱਕ ਤੁਹਾਡਾ ਮਨ ਕਿਸੇ ਚੀਜ਼ ਨੂੰ ਨਹੀਂ ਰੋਕਦਾ, ਤੁਸੀਂ ਨਹੀਂ ਰੋਕ ਸਕਦੇ। ਜ਼ਬਰਦਸਤੀ ਕਿਉਂ ਕਿਸੇ ਦੇ ਪਿੱਛੇ ਲੱਗ ਕੇ ਹਰ ਚੀਜ਼ ਨੂੰ ਆਹ ਨਹੀਂ ਕਰਨਾ ਚਾਹੀਦਾ ਕਿਉਂਕਿ ਇਹ ਗਲਤ ਹੈ? ਉਹ ਹਰ ਕਿਸੇ ਲਈ ਗਲਤ ਨਹੀਂ ਹੈ, ਕਿਉਂਕਿ ਹਰ ਚੀਜ਼ ਹਰ ਕਿਸੇ ਲਈ ਨਹੀਂ ਬਣੀ। ਹੋਵੇਗਾ ਗਲਤ, ਬਿਲਕੁਲ ਹੋਵੇਗਾ। ਕੌਣ ਡਿਸਾਈਡ ਕਰੇਗਾ ਇਹ ਸਾਡੇ ਲਈ ਗਲਤ ਹੈ ਕਿ ਨਹੀਂ? ਜੀ ਸਾਰੇ ਕਹਿੰਦੇ ਆ, ਸਾਰੇ ਕਹਿੰਦੇ ਆ ਤਾਂ ਕੀ ਹੋਇਆ? ਇਨਸਾਨਾਂ ਨੇ ਹੀ ਕਿਹਾ ਹੈ, ਉੱਪਰੋਂ ਕੁਝ ਵੀ ਨਹੀਂ ਗਿਰਿਆ। ਜੇ ਜੇ ਮੰਨੀਏ ਕਿ ਬਾਈ ਉੱਪਰ ਵਾਲਾ ਨਾਰਾਜ਼ ਹੋ ਜਾਏਗਾ, ਉਹ ਨਾਰਾਜ਼ ਕਿਉਂ ਹੋਏਗਾ ਜਦੋਂ ਤੁਸੀਂ ਉਹ ਇੱਕ ਨੇ ਜਦੋਂ ਕਈ ਅਨੇਕ ਬਣਾਏ ਆ ਤੇ ਉਹਨਾਂ ਅਨੇਕਾਂ ਵਿੱਚ ਵੀ ਉਹ ਇੱਕ ਹੀ ਹੈ, ਤੁਸੀਂ ਉਸ ਨੂੰ ਦੁੱਖ ਨਹੀਂ ਦੇ ਰਹੇ ਤਾਂ ਉਹ ਤੁਹਾਡੇ ਨਾਲ ਨਾਰਾਜ਼ ਕਿਉਂ ਹੋਏਗਾ? ਰਹੀ ਗੱਲ ਕਿਸੇ ਰਸਤੇ ਤੇ ਚੱਲਣ ਦੀ, ਤੁਸੀਂ ਆਪਣੇ ਬਣਾਏ ਰਸਤੇ ਤੇ ਚੱਲ ਕੇ ਦੇਖੋ, ਜ਼ਿੰਦਗੀ 'ਚ ਸਵਾਦ ਆ ਜਾਏਗਾ। ਰਿਸ਼ਤੇ ਕੁਦਰਤ ਨੇ ਦਿੱਤੇ ਆ, ਤੁਹਾਨੂੰ ਵੀ ਕੁਦਰਤ ਨੇ ਪੈਦਾ ਕੀਤਾ ਹੈ। ਆਪਣਾ ਫਰਜ਼ ਨਿਭਾਓ, ਕੋਈ ਕੀ ਕਰ ਰਿਹਾ, ਕਰਜ਼ਾ ਥੋੜਾ ਦੇਣਾ ਕਿਸੇ ਦਾ। ਅਸੀਂ ਸਿਰਫ ਤੇ ਸਿਰਫ ਇਸ ਚੀਜ਼ 'ਚ ਜਿਉਂਦੇ ਆ ਕਿ ਕੋਈ ਕੀ ਕਰ ਰਿਹਾ ਹੈ। ਜੋ ਮੈਂ ਬੋਲਦੀ ਹਾਂ ਪਹਿਲਾਂ ਗੱਲਾਂ ਇਹ ਅਸਲ ਦੇ ਵਿੱਚ ਜੋਤਿਸ਼ ਨਾਲ ਹੀ ਸੰਬੰਧਿਤ ਹੁੰਦੀਆਂ ਨੇ। ਸਾਡੀ ਜ਼ਿੰਦਗੀ ਜੋਤਿਸ਼ ਦੇ ਹਿਸਾਬ ਕਿਤਾਬ, ਗ੍ਰਹਿਾਂ ਦੇ ਹਿਸਾਬ ਕਿਤਾਬ ਨਾਲ ਹੀ ਚੱਲਦੀ ਹੈ। ਜਿਸ ਦੇ ਲਗਨ ਦਾ ਮਾਲਕ ਜਿਸ ਤਰ੍ਹਾਂ ਦਾ ਹੈ, ਉਸ ਦੀ ਨੇਚਰ ਉਸ ਤਰ੍ਹਾਂ ਦੀ ਹੈ। ਬਦਲ ਲਓ ਫਿਰ, ਖੋਲ ਲਓ ਸਕੂਲ।
ਨਹੀਂ ਬਦਲ ਸਕਦੇ ਤੁਸੀਂ। ਉਸਨੇ ਜਿਹੜੀ ਮਿੱਟੀ ਇਨਸਾਨ ਤੇ ਲਾਤੀ, ਉਹਨੂੰ ਤੁਸੀਂ ਕਿਵੇਂ ਬਦਲ ਲਓਗੇ? ਇੱਕ ਬੜੇ ਬੜੇ ਸਾਊ ਸ਼ਰੀਫ ਨਾ ਬੋਲਣ ਵਾਲੇ ਦੇ ਘਰ ਇੱਕ ਚਪੜ ਚਪੜ ਕੈਂਚੀਆਂ ਵਾਂਗੂ ਚੱਲਣ ਵਾਲਾ ਇਨਸਾਨ ਬੋਲਣ ਵਾਲਾ ਪੈਦਾ ਹੋ ਗਿਆ, ਤੇ ਕਿਹਨੂੰ ਆਖੇ ਜਾ ਕੇ ਕਿ ਭਾਈ ਅਸੀਂ ਤੇ ਚੁੱਪ ਰਹਿੰਦੇ ਸੀ, ਇਹਦੇ ਮੂੰਹ ਤੇ ਜਿੰਦਾ ਕਦੋਂ ਲੱਗਣਾ? ਤੁਸੀਂ ਨਹੀਂ ਕਹਿ ਸਕਦੇ, ਕਿਉਂਕਿ ਉਹਦੇ ਸਟਾਰ ਇਦਾਂ ਦੇ ਆ। ਅਗਲੇ ਦੇ ਕੇਤੂ ਦੋ ਹੈ ਜਾਂ ਲਗਨ 'ਚ ਸੂਰਜ ਹੈ, ਉਹ ਕਿੱਥੋਂ ਚੁੱਪ ਕਰ ਜੂ? ਅਗਲਾ ਤੇ ਤਪੂ, ਕਿਉਂਕਿ ਸੂਰਜ ਨੇ ਤੇ ਤਪਣਾ ਹੈ ਪਹਿਲਾਂ ਠੰਡਾ, ਉਸ ਤੋਂ ਬਾਅਦ ਜਦੋਂ ਉਹਦੇ ਅਨੁਸਾਰ ਚੀਜ਼ਾਂ ਨਹੀਂ ਹੋਣੀਆਂ ਤੇ ਉਹਨੇ ਗੁੱਸੇ 'ਚ ਆਉਣਾ ਹੈ। ਤੇ ਇਹ ਤੁਸੀਂ ਥੋੜਾ ਡਿਸਾਈਡ ਕਰਨਾ ਹੈ ਕਿ ਬਾਈ ਨਾ ਕਰ। ਕੋਈ ਦੁਨੀਆ ਦੀ ਦਵਾਈ ਇਹੋ ਜਿਹੀ ਨਹੀਂ ਬਣੀ, ਕੋਈ ਚੀਜ਼ ਇਹੋ ਜਿਹੀ ਨਹੀਂ ਬਣੀ ਜੋ ਉਸ ਦੀ ਬਣਾਈ ਚੀਜ਼ ਨੂੰ ਬਦਲ ਸਕੇ। ਤੁਸੀਂ ਵੀ ਉਸ ਦੇ ਹੀ ਬਣਾਏ ਹੋ, ਕਿਉਂ ਬਦਲ ਰਹੇ ਹੋ ਆਪਣੇ ਆਪ ਨੂੰ? ਜਿੱਦਾਂ ਦੇ ਹੋ, ਜਿੱਦਾਂ ਦਾ ਮਨ ਕਰਦਾ, ਜਿੰਨਾ ਕੁ ਅਸਮਾਨ 'ਚ ਉੱਡਣਾ ਹੈ, ਜਿੰਨੀ ਕੁ ਪਰਮਾਤਮਾ ਨੇ ਚਾਦਰ ਦਿੱਤੀ ਹੈ, ਖੁੱਲ ਕੇ ਪੈਰ ਪਸਾਰੋ, ਖੁੱਲ ਕੇ ਉੱਡੋ, ਖੁੱਲ ਕੇ ਜੀਓ। ਖੁਸ਼ੀਆਂ ਤੇ ਗਮੀਆਂ ਸਾਡੇ ਮਨ ਦੀਆਂ ਸੋਚ ਨੇ, ਕਿਉਂਕਿ ਮਨ ਤੇ ਲੱਗੀ ਗੱਲ ਦੁਖਿਆ ਤੇ ਮਨ ਤੇ ਲੱਗੀ ਗੱਲ ਵਾਹ ਵਾਹ ਏ, ਤੇ ਦਿਮਾਗ ਤੇ ਲੱਗੀ ਗੱਲ ਵਾਹ ਹੋਰ ਜ਼ਿਆਦਾ ਖੁਸ਼ੀਆਂ ਦਿੰਦੀ। ਤੇ ਮਨ ਤੇ ਦਿਮਾਗ ਨੂੰ ਜਦੋਂ ਅਸੀਂ ਬੈਲੈਂਸ ਕਰਕੇ ਚੱਲਦੇ ਹਾਂ ਕਿ ਕੀ ਲੈਣਾ ਏ, ਕਿਉਂ ਲੈਣਾ ਏ, ਕਿੱਦਾਂ ਕਰਨਾ ਏ, ਇਹ ਹੋ ਜਾਂਦਾ ਏ ਵਾਧੇ ਘਾਟੇ ਬਿਜ਼ਨਸ ਫਾਇਦਾ। ਤੇ ਉੱਥੇ ਫਿਰ ਅਸੀਂ ਚੱਕ ਲੋ ਧਰ ਲੋ ਵਾਲੀ ਹੋ ਜਾਂਦੀ ਹੈ ਕਿ ਕਿੰਨਾ ਪਾਈਏ, ਕਿੰਨਾ ਕੱਢੀਏ, ਕਿੱਦਾਂ ਬੈਲੈਂਸ ਕਰ ਲਈਏ, ਕਿੱਥੋਂ ਕੀ ਕਰਨਾ ਹੈ। ਬਸ ਇਹਨਾਂ ਚੀਜ਼ਾਂ ਵਿੱਚ ਹੀ ਇਨਸਾਨ ਉਲਝਿਆ ਰਹਿੰਦਾ ਹੈ। ਕੋਈ ਗੱਲ ਨਹੀਂ, ਜੇ ਦੁਨੀਆਦਾਰੀ ਵਿੱਚ ਉਲਝਣਾ ਹੈ ਤਾਂ ਉਲਝਣਾ ਦੂਜੇ ਦੀਆਂ ਉਲਝਣਾਂ ਖੋਲਣ ਦੀ ਵੀ ਕੋਸ਼ਿਸ਼ ਨਾ ਕਰੋ, ਆਪਣੇ ਉਲਝੇਵਿਆਂ ਵਿੱਚ ਵੀ ਨਾ ਉਲਝੋ। ਬਸ ਸਿਰਫ ਤੇ ਸਿਰਫ ਇੱਕ ਵਾਰ ਆਪਣੇ ਮਨ ਦੀ ਜ਼ਰੂਰ ਕਰ ਲਿਆ ਕਰੋ, ਭਾਵੇਂ ਥੋੜੀ ਦੇਰ ਲਈ ਕਰੋ, ਕਿਉਂਕਿ ਜਦੋਂ ਵਕਤ ਨਾ ਰਿਹਾ ਤੇ ਉਦੋਂ ਮਨ ਦੀਆਂ ਕਰਨ ਦਾ ਫਾਇਦਾ ਵੀ ਕੀ ਹੈ? ਸਹੀ ਹੈ ਨਾ? ਬਿਲਕੁਲ ਸਹੀ ਹੈ। ਅੱਠ ਮਈ ਵੀਹ ਸੌ ਚੌਵੀ ਦਿਨ ਹੈ ਬੁੱਧਵਾਰ ਜਾਂ ਮੱਸਿਆ ਦਾ ਦਿਨ ਹੈ ਅੱਜ, ਤੇ ਪ੍ਰਤੀਪਦਾ ਤਿਥੀ ਹੈ ਨਾਲ ਸ਼ੁਰੂ ਹੋ ਜਾਏਗੀ ਸਵੇਰੇ ਨੌ ਵਜੇ ਤੋਂ ਤਕਰੀਬਨ ਪ੍ਰਤੀਪਦਾ ਤਿਥੀ, ਤੇ ਭਰਨੀ ਨਕਸ਼ਤਰ ਚੱਲੇਗਾ ਦੁਪਹਿਰ ਡੇਢ ਵਜੇ ਤੱਕ ਤੇ ਸੁਭਾਗਿਆ ਯੋਗ ਰਹੇਗਾ। ਮੱਸਿਆ ਦਾ ਪੱਖ ਆਪਾਂ ਤੁਹਾਨੂੰ ਦੱਸਿਆ ਕਿ ਸਵੇਰੇ ਨੌ ਵਜੇ ਤੱਕ ਹੈ। ਸਵੇਰੇ ਨੌ ਵਜੇ ਤੱਕ ਅਗਰ ਤੁਸੀਂ ਮੱਸਿਆ ਦਾ ਕੋਈ ਦਾਨ ਕਰਨਾ ਹੈ, ਵੱਡੇ ਵਡੇਰੇ ਪਿੱਤਰਾਂ ਦੇ ਨਾਂ ਤੇ ਕੁਛ ਵੀ ਕਿਸੇ ਜ਼ਰੂਰਤਮੰਦ ਨੂੰ ਦੇਣਾ, ਖਾਸ ਤੌਰ ਤੇ ਸਫਾਈ ਕਰਮਚਾਰੀ ਨੂੰ ਦਿੱਤਾ ਹੋਇਆ ਮੱਸਿਆ ਵਾਲੇ ਦਿਨ ਕੋਈ ਚੀਜ਼ ਬੜੀ ਹੀ ਸ਼ੁਭ ਫਲ ਦਿੰਦੀ ਹੈ। ਖਾਣਾ ਖਿਲਾਓ ਚਾਹੇ ਉਹਨੂੰ, ਝਾੜੂ ਵਗੈਰਾ ਜੋ ਲਾਉਂਦਾ ਹੈ, ਗਲੀਆਂ ਵਗੈਰਾ ਸਾਫ਼ ਕਰਦੇ ਆ। ਮੱਸਿਆ ਉਹ ਸ਼ਨੀ ਦੇ ਕਾਰਕ ਮੰਨੇ ਜਾਂਦੇ ਆ, ਤੇ ਉਦੋਂ ਤੱਕ ਤੁਸੀਂ ਉਹਨਾਂ ਨੂੰ ਚਾਹ ਪਾਣੀ ਪਿਲਾ ਸਕਦੇ ਹੋ, ਖਾਣਾ ਖਿਲਾ ਸਕਦੇ ਹੋ, ਪੈਸੇ ਵੀ ਦੇ ਸਕਦੇ ਹੋ, ਮਦਦ ਕਰ ਸਕਦੇ ਹੋ ਤੇ ਜ਼ਰੂਰਤ ਦਾ ਸਮਾਨ ਵੀ ਦੇ ਸਕਦੇ ਹੋ, ਜੁੱਤੇ ਦਾ ਦਾਨ ਕਰ ਸਕਦੇ ਹੋ, ਗਊਸ਼ਾਲਾ ਹਰਾ ਚਾਰਾ ਪਾ ਸਕਦੇ ਹੋ। ਮੱਸਿਆ ਤੇ ਕਿਉਂਕਿ ਚੰਦਰ ਹੈ ਨਹੀਂ ਹੈ ਇਸ ਟਾਈਮ ਤੇ, ਐਨਰਜੀ ਜੋ ਹੈ ਬੜੀ ਪ੍ਰਭਾਵ ਕਰਦੀ ਹੈ, ਥੋੜੀ ਨੈਗੇਟਿਵ ਐਨਰਜੀ ਜ਼ਿਆਦਾ ਪ੍ਰਭਾਵ ਕਰਦੀ ਹੈ। ਇੱਕ ਚੀਜ਼ ਦਾ ਨਾ ਹੋਣਾ ਤੁਹਾਨੂੰ ਪਤਾ ਹੀ ਹੈ, ਉਸ ਜਗ੍ਹਾ ਤੇ ਉਸ ਜਗ੍ਹਾ ਦੇ ਔਰੇ ਨੂੰ ਖਰਾਬ ਕਰ ਜਾਂਦਾ ਹੈ। ਚਲੋ, ਮੇਲਾ ਪੰਜੌਰ ਦਾ ਵੀ ਅੱਜ ਕਾਲਕਾ ਦਾ ਹਰਿਆਣਾ ਵਿਖੇ ਜੋ ਹੁੰਦਾ ਉਹ ਵੀ ਚੱਲ ਰਿਹਾ ਤੇ ਅੱਜ ਬੁੱਧਵਾਰ ਵਾਲੇ ਦਿਨ ਤਕਰੀਬਨ ਰਾਹੂ ਕਾਲ ਦਾ ਟਾਈਮ ਡੇਢ ਵਜੇ ਤੋਂ ਤਿੰਨ ਵਜੇ ਤੱਕ ਰਹੇਗਾ। ਇੱਕ ਜਨਮ ਪੱਤਰੀ ਤੇ ਵੀ ਚਰਚਾ ਕਰਾਂਗੇ ਆਪਾਂ ਗੁਰਲੀਨ ਦੀ ਤੇ ਕਹਿੰਦੇ ਗੁੱਸਾ ਬੜਾ ਕਰਦੀ ਆ ਤੇ ਪੜ੍ਹਾਈ ਵੱਲ ਧਿਆਨ ਵੀ ਨਹੀਂ ਦਿੰਦੇ ਤੇ ਗੁੱਸਾ ਵੀ ਬਹੁਤ ਕਰਦੀ ਆ। ਸ਼ਾਇਦ ਇਹੀ ਕੁਐਸਚਨ ਸੀ ਉਹਨਾਂ ਦਾ ਜੋ ਆਪਾਂ ਦੱਸਿਆ ਤੁਹਾਨੂੰ ਕਿ ਹਾਂਜੀ, ਫਿਰੋਜ਼ਪੁਰ ਚ ਜਨਮ ਹੋਇਆ ਏ ਸਤਾਰਾਂ ਮਈ ਦੋ ਹਜ਼ਾਰ ਦਸ, ਨੋਟ ਕਰ ਲਓ, ਸਾਢੇ ਛੇ ਵਜੇ ਫਿਰੋਜ਼ਪੁਰ ਚ ਜਨਮ ਹੋਇਆ। ਕਹਿੰਦੇ ਪੜ੍ਹਾਈ ਚ ਕਮਜ਼ੋਰ ਹੈ ਤੇ ਬਿਲਕੁਲ ਵੀ ਮਾਂ ਨਾਲ ਨਹੀਂ ਬਣਦੀ। ਚਲੋ, ਇਹਦਾ ਲੌਜੀਕ ਤੁਹਾਨੂੰ ਅੱਜ ਆਪਾਂ ਦੱਸ ਦਾਂਗੇ ਪ੍ਰੋਗਰਾਮ ਦੇ ਅਖੀਰ ਵਿੱਚ। ਤੇ ਸ਼ੁਰੂਆਤ ਕਰਦੇ ਹਾਂ ਆਪਾਂ ਐਸਟ੍ਰੋਲੋਜੀ ਯਾਨੀ ਤਰਕ ਦੇ ਹਿਸਾਬ ਦੇ ਨਾਲ ਮੇਸ਼ ਰਾਸ਼ੀ ਵਾਲਿਆਂ ਦੇ, ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਸੂਰਜ ਚੰਦਰ ਦੀ ਜੁੱਤੀ ਇਕੱਠੀ ਹੋਈ, ਤੁਹਾਨੂੰ ਪਤਾ ਸੂਰਜ ਚੰਦਰ ਇਕੱਠੇ ਤਾਂ ਮੱਸਿਆ, ਆਪਾਂ ਕਈ ਵਾਰੀ ਦੱਸਿਆ, ਸੂਰਜ ਦੇ ਸਾਹਮਣੇ ਚੰਦਰਮਾ ਤਾਂ ਪੂਰਨਮਾਸ਼ੀ। ਤਾਂ ਚਲੋ ਮੱਸਿਆ ਦਾ ਪੱਖ ਦੇ ਨਾਲ ਅੱਜ ਚੰਦਰ ਦਰਸ਼ਨ ਜੋ ਨੇ ਉਹ ਕੱਲ ਕਰਨੇ ਸ਼ੁਭ ਰਹਿਣਗੇ, ਅੱਜ ਨਹੀਂ ਕਰਨੇ। ਅੱਜ ਏਕਮ ਤੇ ਪ੍ਰਤੀਪਦਾ ਤਿਥੀ ਹੈ। ਚੰਦਰ ਲਗਨ ਵਿੱਚ ਹੈ, ਜਿੱਦੀ ਨਹੀਂ ਬਣਨਾ, ਅੜ ਕੇ ਕੋਈ ਕੰਮ ਨਹੀਂ ਕਰਨਾ, ਮਾਂ ਨਾਲ ਬਹਿਸਬਾਜ਼ੀ ਨਹੀਂ ਕਰਨੀ, ਦਿਨ ਅੱਛਾ ਜਾਏਗਾ। ਸਿਰ 'ਚ ਥੋੜਾ ਦਰਦ ਹੋ ਰਿਹਾ ਏ ਤਾਂ ਕੱਚੀ ਲੱਸੀ ਦੇ ਛਿੱਟੇ ਮਾਰ ਲਓ ਤੇ ਨਾਲ ਧੁੱਪ 'ਚ ਸਿਰ ਢੱਕ ਕੇ ਰੱਖੋ, ਠੀਕ, ਦਿਨ ਅੱਛਾ ਜਾਏਗਾ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਪ੍ਰਾਪਰਟੀ ਦੇ ਨਾਲ ਸੰਬੰਧਿਤ ਕੰਮ ਹੁੰਦੇ ਹੁੰਦੇ ਰੁਕ ਰਹੇ ਨੇ, ਕੰਮ ਡਿਲੇ ਹੋ ਰਹੇ ਨੇ, ਥੋੜੀ ਕਲਪਾਹਟ ਹੋਈ ਹੈ, ਥੋੜੇ ਖਰਚੇ ਵਧੇ ਨੇ, ਪਰ ਸ਼ੁੱਕਰ ਦਾ ਨਕਸ਼ਤਰ ਅੱਛਾ ਹੈ। ਹਰ ਮੁਸੀਬਤ ਚੋਂ, ਹਰ ਟੈਨਸ਼ਨ ਚੋਂ ਤੁਸੀਂ ਆਪਣੀ ਸੋਚ, ਆਪਣੇ ਮਨੋਬਲ ਨਾਲ ਨਿਕਲ ਜਾਓਗੇ। ਤਾਂ ਬਸ ਥੋੜਾ ਜਿਹਾ ਸੋਚ ਲਓ, ਥੋੜਾ ਜਿਹਾ ਟਾਈਮ ਦਿਓ, ਜੋ ਪਰੇਸ਼ਾਨੀ ਹੈ ਉਸ ਦਾ ਹੱਲ ਤੁਹਾਨੂੰ ਮਿਲ ਜਾਣਾ ਹੈ ਤੇ ਸਹਿਜਤਾ ਨਾਲ ਚੱਲੋ, ਥੋੜਾ ਜਲਦਬਾਜ਼ੀ 'ਚ ਫੈਸਲਾ ਨਾ ਕਰੋ, ਦਿਨ ਅੱਜ ਤੁਹਾਡਾ ਬਿਲਕੁਲ ਅੱਛਾ ਜਾਣ ਵਾਲਾ ਹੈ। ਜੈਮਿਨੀ ਮਿਥੁਨ ਰਾਸ਼ੀ ਵਾਲੇ, ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਗੱਲ ਕਰੀਏ ਆਪਾਂ ਤਾਂ ਤਕਰੀਬਨ ਜੋ ਨਕਸ਼ਤਰ ਹੈ ਸ਼ੁੱਕਰ ਦਾ ਮਿੱਤਰ ਹੀ ਹੈ, ਨੁਕਸਾਨ ਕੋਈ ਨਹੀਂ ਕਰਨ ਵਾਲਾ, ਪਰ ਫਿਰ ਵੀ ਜੋ ਮੰਗਲ ਤੇ ਬੁੱਧ ਦੀ ਜੁਤੀ ਬਣੀ ਹੈ ਜੋ ਤੁਹਾਨੂੰ ਥੋੜੀ ਮਸਲਸ ਪ੍ਰੋਬਲਮ ਦੇ ਰਹੀ ਹੈ, ਤਾਂ ਇਹਦੇ ਚੋਂ ਨਿਕਲਣ ਦੇ ਲਈ ਅੱਜ ਕੁੱਤੇ ਨੂੰ ਰੋਟੀ ਮੱਸਿਆ ਵਾਲੇ ਦਿਨ ਹਲਕਾ ਜਿਹਾ ਸਰੋਂ ਦਾ ਤੇਲ ਲਾ ਕੇ ਪਾ ਦਿਓ, ਅੱਛਾ ਫਲ ਵੀ ਮਿਲੇਗਾ ਤੇ ਮਨ ਨੂੰ ਸ਼ਾਂਤੀ ਮਿਲੇਗੀ, ਸਭ ਤੋਂ ਜ਼ਰੂਰੀ। ਕੈਂਸਰ ਕਰਕ ਰਾਸ਼ੀ ਵਾਲੇ ਸਿਤਾਰਿਆਂ ਦੇ ਹਿਸਾਬ ਦੇ ਨਾਲ ਜੋ ਨਕਸ਼ਤਰ ਹੈ ਮਿੱਤਰ ਨਹੀਂ ਹੈ ਡੇਢ ਵਜੇ ਤੱਕ, ਉਸ ਤੋਂ ਬਾਅਦ ਸੂਰਜ ਦਾ ਨਕਸ਼ਤਰ ਆਏਗਾ, ਸਭ ਅੱਛਾ ਹੁੰਦਾ ਤੇ ਮਨੋ ਮਨੋਬਲ ਵੀ ਵਧੇਗਾ ਤੁਹਾਡਾ। ਤੇ ਨਾਲ ਆਪਣੇ ਭੇਤ ਤੁਸੀਂ ਵੈਸੇ ਕਿਸੇ ਨੂੰ ਦੇ ਵੀ ਨਹੀਂ ਰਹੇ ਤਾਂ ਚੰਗੀ ਗੱਲ ਹੈ, ਦੇਣੇ ਵੀ ਨਹੀਂ ਚਾਹੀਦੇ।
ਕੋਸ਼ਿਸ਼ ਕਰੋ ਅੱਜ ਤੁਸੀਂ ਮੱਸਿਆ ਵਾਲੇ ਦਿਨ ਪੀਲੇ ਫੁੱਲ ਆਪਣੇ ਇਸ਼ਟ ਨੂੰ ਚੜਾ ਕੇ ਆਓ। ਕਿਤੇ ਨਹੀਂ ਜਾ ਸਕਦੇ ਤਾਂ ਥੋੜੀ ਜਿਹੀ ਚਨੇ ਦੀ ਦਾਲ ਤੇ ਪੀਲੇ ਫੁੱਲ ਜਲ ਪ੍ਰਵਾਹੀ ਕਰ ਦਿਓ, ਅੱਛਾ ਹੋ ਜਾਏਗਾ, ਕਿਉਂਕਿ ਬ੍ਰਹਿਸਪਤ ਚੌਥੇ ਕਾਇਮ ਹੋ ਜਾਏਗਾ। ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਸੱਟ ਚੋਟ ਤੋਂ ਬਚਣਾ ਹੈ ਥੋੜਾ, ਸੱਟ ਚੋਟ ਐਕਸੀਡੈਂਟਲ ਹਾਦਸੇ ਦਾ ਭੈ ਬਣਿਆ ਰਹੇਗਾ, ਥੋੜੀ ਜਿਹੀ ਮਸਲਸ ਪ੍ਰੋਬਲਮ ਵੀ ਰਹੇਗੀ ਤੇ ਥੋੜੀ ਪੇਟ ਦੀ ਦੰਦਾਂ ਦੀ ਪ੍ਰੋਬਲਮ ਵੀ ਥੋੜੀ ਬਹੁਤੀ, ਜ਼ਿਆਦਾ ਖਤਰਨਾਕ ਕੁਝ ਨਹੀਂ ਹੈ। ਤਾਂ ਉਹਦੇ ਲਈ ਤੁਸੀਂ ਕੀ ਕਰੋ, ਅੱਜ ਇੱਕ ਨਾਰੀਅਲ ਲਓ ਤੇ ਜਲ ਪ੍ਰਵਾਹ ਕਰ ਦਿਓ। ਨੌ ਵਜੇ ਤੋਂ ਪਹਿਲਾਂ ਵੀ ਕਰ ਸਕਦੇ ਹੋ, ਉਸ ਤੋਂ ਬਾਅਦ ਜੋ ਪ੍ਰਤੀਪਦਾ ਤਿਥੀ ਹੈ ਤਾਂ ਸ਼ਾਮ ਚਾਰ ਵਜੇ ਤੱਕ ਤੁਸੀਂ ਇਹ ਉਪਾਅ ਕਰ ਸਕਦੇ ਹੋ। ਅੱਛਾ ਰਿਜ਼ਲਟ ਮਿਲੇਗਾ, ਸਿਹਤ ਵੀ ਅੱਛੀ ਹੋ ਜਾਏਗੀ ਤੇ ਖੱਜਲ ਖੁਆਰੀ ਤੋਂ ਵੀ ਨਿਜਾਤ ਮਿਲੇਗੀ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਕਿਸੇ ਪੇਪਰ ਨੂੰ ਲੈ ਕੇ, ਕਿਸੇ ਚੈੱਕ ਲੱਗੇ ਨੂੰ ਲੈ ਕੇ, ਕਿਤੇ ਲੋਨ ਲੈਣਾ ਉਹਨੂੰ ਲੈ ਕੇ ਕੋਈ ਪਰੇਸ਼ਾਨੀ ਖੜੀ ਹੋ ਸਕਦੀ ਹੈ। ਚੰਦਰ ਵੀ ਅੱਜ ਅੱਠਵੇਂ ਸਥਾਨ ਵਿੱਚ ਹੈ। ਯਾਤਰਾ ਜ਼ਰੂਰੀ ਨਹੀਂ ਹੈ ਤਾਂ ਟਾਲ ਦੇਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ ਤਾਂ ਮਾਂ ਦੇ ਪੈਰੀਂ ਹੱਥ ਲਾ ਕੇ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਕੀਤੀ ਸ਼ੁਰੂਆਤ ਹੀ ਮਨ ਨੂੰ ਤਸੱਲੀ ਦੇਵੇਗੀ, ਨਹੀਂ ਤਾਂ ਥੋੜੀ ਬਹੁਤੀ ਮਾਨਸਿਕ ਪਰੇਸ਼ਾਨੀ ਬਣੀ ਰਹਿ ਸਕਦੀ ਆ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਨਕਸ਼ਤਰ ਮਿੱਤਰ ਹੈ। ਦੁਪਹਿਰ ਤੱਕ ਹਰ ਤਰ੍ਹਾਂ ਦੀ ਕੀਤੀ ਹੋਈ ਭੱਜ ਨੱਠ ਚੰਗਾ ਫਾਇਦਾ ਦੇਣ ਵਾਲੀ ਹੈ ਤੁਹਾਨੂੰ, ਤਾਂ ਜ਼ਰੂਰ ਕਰੋ ਭੱਜ ਨੱਠ, ਆਪਣੇ ਕੰਮ ਕਾਰ ਲਈ ਕਰੋ, ਗੱਡੀ ਲੈਣੀ ਹੈ ਉਹਦੇ ਲਈ ਕਰੋ, ਚੇਂਜ ਕਰਨੀ ਹੈ ਉਹਦੇ ਲਈ ਵੀ ਕੰਮ ਕਾਰ ਕੀਤੇ ਤੁਹਾਡੇ ਸਕਸੈਸ ਦੇਣਗੇ। ਛੋਟੀ ਮੋਟੀ ਘਰੇਲੂ ਨੋਕ ਝੋਕ ਹੈ ਉਹਦੇ 'ਚ ਥੋੜਾ ਚੁੱਪ ਰਹੋਗੇ ਤਾਂ ਆਪਣੇ ਆਪ ਹੀ ਸੁਲ੍ਹਾ ਵਾਲੇ ਗ੍ਰਹਿ ਚੱਲ ਪੈਣਗੇ, ਮਤਲਬ ਸ਼ਾਂਤੀ ਨਾਲ ਹੱਲ ਹੋ ਜਾਏਗਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਥੋੜੀ ਐਲੀਗੇਸ਼ਨ ਤੋਹਮਤ ਤੋਂ ਬਚੋ, ਥੋੜੇ ਮਾਂ ਨਾਲ ਸੰਬੰਧ ਅੱਛੇ ਰੱਖੋ। ਸ਼ੁੱਕਰ ਦਾ ਨਕਸ਼ਤਰ ਇਹ ਨਹੀਂ ਹੈ ਕਿ ਖਾਓ ਪੀਓ ਐਸ਼ ਕਰੋ ਤੇ ਬਸ ਚੱਲ ਚੱਲਦੇ ਬਣੋ, ਘਰੇਲੂ ਛੋਟੇ ਛੋਟੇ ਕੰਮਾਂ ਵੱਲ ਵੀ ਧਿਆਨ ਦੇਣਾ ਤੁਹਾਡੇ ਲਈ ਲਾਜ਼ਮੀ ਹੋ ਗਿਆ ਏ। ਮੰਗਲ ਜੋ ਹੈ ਰਾਹੂ ਨਾਲ ਚੱਲ ਰਿਹਾ, ਤਾਂ ਕੁਝ ਚੀਜ਼ਾਂ ਨੂੰ ਤੁਸੀਂ ਬਿਨਾਂ ਵਜ੍ਹਾ ਤੋਂ ਇਗਨੋਰ ਮਾਰ ਰਹੇ ਹੋ, ਪਰ ਹਲਕੇ 'ਚ ਲੈਣਾ ਤੇ ਇਗਨੋਰ ਮਾਰਨਾ ਬਿਜ਼ਨਸ ਕੰਮਕਾਰ 'ਚ ਨੁਕਸਾਨ ਕਰਾ ਦੇਗਾ। ਨੌਕਰੀ ਕਰਨ ਵਾਲਿਆਂ ਦੇ ਲਈ ਦਿਨ ਅੱਜ ਅੱਛਾ ਜਾਣ ਵਾਲਾ ਹੈ। ਸ਼ੁੱਕਰ ਦਾ ਨਕਸ਼ਤਰ ਖੱਜਲ ਖੁਆਰ ਹੋਣ ਤੋਂ ਬਾਅਦ ਕੰਮ ਹੋਏਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਹਿੰਮਤ ਬਣੀ ਰਹੇਗੀ ਔਰ ਸ਼ੁੱਕਰ ਦਾ ਨਕਸ਼ਤਰ ਦੁਪਹਿਰ ਤੱਕ ਮਿੱਤਰ ਨਹੀਂ ਹੈ, ਦੁਪਹਿਰ ਤੋਂ ਬਾਅਦ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਵਿਦੇਸ਼ ਵੱਲੋਂ ਵੀਜ਼ਾ ਆ ਰਿਹਾ ਜਾਂ ਪੇਪਰ ਲਾਏ ਨੇ ਤਾਂ ਉਹਦੇ ਵੱਲੋਂ ਵੀ ਤੁਹਾਨੂੰ ਕੋਈ ਚੰਗੀ ਖਬਰ ਹੀ ਮਿਲੇਗੀ, ਪਰ ਦੁਪਹਿਰ ਤੱਕ ਥੋੜਾ ਸ਼ਸ਼ੋਪੰਚ ਰਹੋਗੇ ਡਿਸੀਜਨ ਲੈਣ ਲਈ। ਥੋੜੇ ਪਰਿਵਾਰ ਵਿੱਚ ਵੀ ਪਿਤਾ ਨਾਲ ਮਤਭੇਦ ਹੋ ਸਕਦੇ ਆ, ਥੋੜੀ ਜਿਹੀ ਉਦਾਸੀ ਵੀ ਰਹਿ ਸਕਦੀ ਹੈ, ਤਾਂ ਉਹਦੇ ਲਈ ਤੁਸੀਂ ਕੀ ਕਰਨਾ ਜੀ, ਕੀੜੀਆਂ ਨੂੰ ਸ਼ੱਕਰ ਆਟਾ ਪਾ ਦੇਣਾ, ਮੱਸਿਆ ਦਾ ਵੀ ਉਪਾਅ ਹੋ ਜਾਏਗਾ, ਦਿਨ ਵੀ ਅੱਛਾ। ਕੈਪਰੀਕੋਨ ਮਕਰ ਰਾਸ਼ੀ ਵਾਲੇ, ਮਕਰ ਰਾਸ਼ੀ ਦੇ ਲਈ ਜੋ ਸਿਤਾਰੇ ਚੱਲਦੇ ਪਏ ਆ ਵੈਸੇ ਠੀਕ ਨੇ, ਪਰ ਥੋੜੀ ਕਨਫਿਊਜ਼ਨ ਤੇ ਥੋੜਾ ਡਿਸੀਜਨ ਲੈਣ 'ਚ ਪ੍ਰੋਬਲਮ ਆ ਰਹੀ ਹੈ, ਕਿਉਂਕਿ ਚੰਦਰ ਜੋ ਹੈ ਸ਼ੁੱਕਰ ਦੇ ਨਕਸ਼ਤਰ ਤੇ, ਤਾਂ ਇਸ ਕਰਕੇ ਇਹ ਨਹੀਂ ਕਹਿ ਸਕਦੇ ਆਪਾਂ ਕਿ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋਣ ਵਾਲਾ ਹੈ। ਹਾਂ, ਡਿਸੀਜਨ ਤੁਹਾਡੇ ਹੱਕ 'ਚ ਹੀ ਹੋਣਗੇ, ਜਿਹਦੇ ਲਈ ਵੀ ਸਟੈਂਡ ਲਓਗੇ, ਜਿਹਦੇ ਨਾਲ ਵੀ ਗੱਲਬਾਤ ਕਰੋਗੇ ਤਾਂ ਤੁਹਾਡੀ ਸੁਣੀ ਵੀ ਚੰਗੇ ਤਰੀਕੇ ਨਾਲ ਜਾਏਗੀ। ਬਸ ਇੱਕ ਰੈੱਡ ਕਲਰ ਤੋਂ ਅੱਜ ਪਰਹੇਜ਼ ਰੱਖਣਾ ਹੈ ਤੇ ਸਭ ਤੋਂ ਜ਼ਰੂਰੀ ਦਿਮਾਗੀ ਖੱਜਲ ਖੁਆਰੀ ਨੂੰ ਕੰਟਰੋਲ ਕਰਨ ਦੇ ਲਈ ਮੈਡੀਟੇਸ਼ਨ ਕਰ ਲਓ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ, ਕੁੰਭ ਰਾਸ਼ੀ ਨਜ਼ਰਾਂ ਤੋਂ ਬਚੋ ਤੇ ਪਿਤਾ ਨਾਲ ਸੰਬੰਧ ਅੱਛੇ ਰੱਖੋ। ਸਰਕਲ 'ਚ ਦੋ ਤਿੰਨ ਜਾਣੇ ਮਦਦ ਕਰ ਰਹੇ ਨੇ ਤਾਂ ਮਦਦ ਲੈ ਲੈਣੀ ਚਾਹੀਦੀ ਹੈ। ਨਵੇਂ ਤਰੀਕੇ ਨਾਲ ਕੋਈ ਕੰਮ ਕਰਨ ਬਾਰੇ ਸੋਚ ਰਹੇ ਹੋ ਤਾਂ ਕਰ ਲੈਣਾ ਚਾਹੀਦਾ ਹੈ। ਕੁਛ ਤਕਨੀਕੀ ਜੋ ਤੁਸੀਂ ਕਹਿ ਰਹੇ ਹੋ ਕਿ ਚੇਂਜ ਕਰਨੀ ਹੈ ਕੰਮਕਾਰ ਵਿੱਚ, ਉਹ ਚੇਂਜ ਪਰਿਵਰਤਨ ਤੁਹਾਨੂੰ ਚੰਗਾ ਰਿਜ਼ਲਟ ਦੇਵੇਗਾ। ਠੀਕ ਹੈ, ਨਵੇਂ ਤਰੀਕੇ ਨਾਲ ਕੀਤੇ ਕੰਮ ਸਕਸੈਸ ਦੇਣਗੇ। ਅਗਲੀ ਰਾਸ਼ੀ ਪਾਈਸਿਸ ਯਾਨੀ ਮੀਨ ਰਾਸ਼ੀ ਵਾਲੇ। ਮੀਨ ਰਾਸ਼ੀ ਦੇ ਲਈ ਚੰਦਰ ਦੂਸਰੇ ਸਥਾਨ ਵਿੱਚ ਹੈ ਤਾਂ ਧਨ ਤਾਂ ਦੇਵੇਗਾ, ਕੰਮ ਵੀ ਦੇਵੇਗਾ, ਪੈਸਾ ਵੀ ਦੇਵੇਗਾ, ਪਰ ਅੱਠਵੇਂ ਖਾਨੇ ਦਾ ਨਕਸ਼ਤਰ ਦਾ ਮਾਲਕ ਜੋ ਲਗਨ ਵਿੱਚ ਬੈਠਾ ਹੈ ਤਾਂ ਥੋੜਾ ਉਧਾਰ ਲੈਣ ਦੇਣ ਤੋਂ ਬਚੋ। ਥੋੜੀ ਪਰੇਸ਼ਾਨੀ ਪੈਸੇ ਨੂੰ ਲੈ ਕੇ, ਕਿਸੇ ਨੂੰ ਦਿੱਤੇ ਵਾਪਸ ਨਹੀਂ ਆ ਰਹੇ, ਦਈਏ ਜਾਂ ਨਾ ਦਈਏ ਪੈਸੇ, ਤਾਂ ਪੈਸੇ ਦਾ ਲੈਣ ਦੇਣ ਥੋੜਾ ਧਿਆਨ ਨਾਲ ਕਰ ਲਓ। ਹੋਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਵਾਲੀ, ਸਿਹਤ ਅੱਛੀ ਹੁੰਦੀ ਜਾਏਗੀ, ਰਿਲੈਕਸ ਮਿਲੇਗੀ ਤੇ ਬਾਣੀ ਚ ਮਿਠਾਸ ਰਵੇ। ਥੋੜਾ ਜਿਹਾ ਦੁੱਧ ਚੱਕੋ, ਮੱਥੇ ਨੂੰ ਲਾਓ ਤੇ ਰੋਟੀ ਤੇ ਉੱਤੇ ਹਲਕਾ ਜਿਹਾ ਦੇਸੀ ਘਿਓ ਲਾ ਕੇ ਕੁੱਤੇ ਨੂੰ ਪਾਓ ਤੇ ਬੱਚਿਆਂ ਨੂੰ ਟੌਫੀਆਂ ਦੇ ਦਿਓ, ਬਿਲਕੁਲ ਅੱਛਾ ਦਿਨ ਹੋ ਜਾਏਗਾ, ਨਾਲੇ ਮੱਸਿਆ ਦਾ ਵੀ ਉਪਾਅ ਹੋ ਜਾਏਗਾ। ਠੀਕ ਹੈ ਜੀ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ। ਲੌਜਿਕ ਨਾਲ ਆਪਾਂ ਤੁਹਾਨੂੰ ਦੱਸਿਆ ਕਿ ਕਿੱਦਾਂ ਕਿਸ ਤਰ੍ਹਾਂ ਹਰ ਚੀਜ਼ ਨੂੰ ਆਪਾਂ ਗ੍ਰਹਿਾਂ ਦੇ ਮੁਤਾਬਕ ਸਹੀ ਕਰਕੇ ਸਹੀ ਰਿਜ਼ਲਟ ਲੈ ਸਕਦੇ ਹਾਂ, ਹਨਾ। ਮੱਸਿਆ ਤੇ ਅੱਜ ਸਾਰਿਆਂ ਨੇ ਗੁੜ ਵਾਲੇ ਥੋੜੇ ਜਿਹੇ ਚੌਲ ਬਣਾ ਕੇ ਜਲ ਪ੍ਰਵਾਹ ਕਰ ਦੇਣੇ ਤੇ ਕਿਸੇ ਜ਼ਰੂਰਤਮੰਦ ਨੂੰ ਖਾਣਾ ਖਿਲਾ ਦੇਣਾ ਹੈ। ਠੀਕ ਹੈ, ਜੋ ਜਨਮ ਤਾਂ ਪੱਤਰੀ ਤੇ ਆਪਾਂ ਚਰਚਾ ਕਰਨੀ ਸੀ, ਆਪਾਂ ਤੁਹਾਨੂੰ ਦੱਸਿਆ ਗੁਰਲੀਨ ਕੌਰ ਹੈ, ਸਤਾਰਾਂ ਮਈ ਵੀਹ ਸੌ ਦਸ ਤੇ ਛੇ ਵੱਜ ਕੇ ਤੀਹ ਮਿੰਟ ਤੇ। ਹੁਣ ਦੱਸੋ ਵੀਹ ਸੌ ਦਸ ਦਾ ਜਨਮ ਹੋਇਆ, ਕਿੱਡੀ ਕੁ ਉਮਰ ਹੈ? ਕੋਈ ਉਮਰ ਨਹੀਂ ਹੈ, ਹਨਾ ਜ਼ਿਆਦਾ। ਹੁਣ ਲਗਨ ਦਾ ਮਾਲਕ ਤੁਲਾ ਹੈ, ਕਹਿੰਦੇ ਮਾਂ ਨਾਲ ਨਹੀਂ ਬਣਦੀ, ਤਾਂ ਸੁਣੋ ਚੰਦਰ ਕੇਤੂ ਦਾ ਗ੍ਰਹਿਣ ਯੋਗ ਹੈ, ਉਹ ਵੀ ਨੌਵੇਂ ਸਥਾਨ ਵਿੱਚ, ਕਿਸਮਤ ਸਥਾਨ ਵਿੱਚ, ਤੇ ਮਾਂ ਨਾਲ ਕਿੱਥੋਂ ਬਣਨੀ ਹੈ? ਨਾਲ ਬੈਠਾ ਹੈ ਸ਼ੁੱਕਰ, ਤੇ ਸ਼ੁੱਕਰ ਤੇ ਚੰਦਰ ਦੀ ਬਣਦੀ ਕੋਈ ਨਹੀਂ, ਚੰਦਰ ਮਾਂ ਹੈ, ਤਾਂ ਇਸ ਕਰਕੇ ਮਾਂ ਨਾਲ ਬਹਿਸਬਾਜ਼ੀ ਕਰਨਾ, ਬਸ ਇਹੀ ਮੇਰੀ ਦੁਸ਼ਮਣ ਹੈ, ਇਹੀ ਮੈਨੂੰ ਰੋਕਦੀ ਹੈ, ਇਹੀ ਮੈਨੂੰ ਆਹ ਨਹੀਂ ਕਰਨ ਦਿੰਦੀ, ਗੱਲ ਗੱਲ ਤੇ ਮੈਨੂੰ ਹੀ ਟੋਕਾ ਟਾਕੀ ਕਰਦੇ ਹੋ, ਆਹ ਗੱਲਾਂ ਆਮ ਸੁਣਨ ਨੂੰ ਮਿਲ ਜਾਂਦੀਆਂ ਨੇ। ਪਰ ਮਾਂ ਪਰੇਸ਼ਾਨ ਕਿਉਂਕਿ ਚੰਦਰ ਕੇਤੂ ਦਾ ਗ੍ਰਹਿਣ ਯੋਗ, ਮਾਂ ਚੰਦਰ ਨੂੰ ਗ੍ਰਹਿਣ ਲੱਗਿਆ ਹੋਇਆ, ਮਾਂ ਪਰੇਸ਼ਾਨ ਇਸ ਗੱਲ ਤੋਂ ਕਿਤੇ ਬਦਨਾਮੀ ਨਾ ਹੋ ਜੇ, ਕਿਤੇ ਪਰੇਸ਼ਾਨੀ ਨਾ ਹੋ ਜੇ, ਕਿਤੇ ਐ ਨਾ ਹੋ ਜੇ, ਬਸ ਹਰ ਸਮੇਂ ਮਨ ਵਿੱਚ ਇੱਕ ਡਰ, ਕੀ ਕਰਨਾ ਕੀ ਨਹੀਂ ਕਰਨਾ। ਇਹ ਸੁਣੋ, ਇੱਕ ਤਾਂ ਤੁਲਾ ਲਗਨ ਹੈ, ਤਾਂ ਜ਼ਰੂਰੀ ਹੈ ਕਿ ਸਭ ਤੋਂ ਜ਼ਰੂਰੀ ਕੀ ਹੈ ਕਿ ਤੁਸੀਂ ਬੱਚੀ ਦੇ ਰੈੱਡ ਤੇ ਮੈਰੂਨ ਕਲਰ ਨਹੀਂ ਪਵਾਉਣਾ, ਦੂਜਾ ਹਰਾ ਰੰਗ ਵੀ ਨਹੀਂ ਪਵਾਉਣਾ, ਤੀਜਾ ਬਾਰਾਂ ਬਦਾਮ ਲੈ ਕੇ ਕਾਲੇ ਕੱਪੜੇ 'ਚ ਬੰਨ੍ਹ ਕੇ ਇਹਦੇ ਕੱਪੜਿਆਂ 'ਚ ਰੱਖੋ। ਸਭ ਤੋਂ ਜ਼ਰੂਰੀ ਚੌਲ ਕਦੇ ਕਦੇ ਜਲ ਪ੍ਰਵਾਹ ਕਰਦੇ ਰਹੋ। ਉਸ ਤੋਂ ਜ਼ਿਆਦਾ ਜ਼ਰੂਰੀ ਇਹਦੇ ਕੰਨਾਂ 'ਚ ਹਲਕਾ ਜਿਹਾ ਛੋਟੇ ਛੋਟੇ ਜਿਹੇ ਸੋਨਾ ਪਵਾ ਦਿਓ ਤੇ ਜੋ ਸੂਰਜ ਅੱਠ ਹੈ ਇਹਦਾ ਉਪਾਅ ਤੁਸੀਂ ਜ਼ਰੂਰ ਕਰੋ ਤੇ ਚੰਦਰ ਕੇਤੂ ਦੇ ਗ੍ਰਹਿਣ ਦਾ ਉਪਾਅ ਕਰੋ, ਹੱਲ ਮਿਲ ਜਾਏਗਾ, ਸਭ ਸਹੀ ਹੋ ਜਾਏਗਾ। ਠੀਕ ਹੈ ਜੀ, ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ, ਆਪਾਂ ਚਰਚਾ ਵੀ ਕੀਤੀ ਤੇ ਤੁਹਾਨੂੰ ਮੱਸਿਆ ਦਾ ਉਪਾਅ ਵੀ ਦੱਸਿਆ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।